ਭੂਆ ਵਲੌਗ ਬਣਾ ਰੱਖੀ ਹੈ ਸਾਡੇ ਤੇ। ਤੂੰ ਵੀ ਤਾਂ ਵਿਚਾਰਾ।
ਹੈਲੋ ਦੋਸਤੋ, ਕੀ ਹਾਲ ਚਾਲ ਨੇ? Welcome to my YouTube channel. ਤਾਂ ਅੱਜ ਆਪਾਂ ਆਏ ਘਰੇ ਆਂਗੇ, ਆਪਾਂ ਅੱਜ ਕਿਤੇ ਨਹੀਂ ਗਏ, ਅੱਜ ਆਪਾਂ ਘਰੇ ਆਂਗੇ। ਤੇ ਤੁਸੀਂ ਦੇਖ ਸਕਦੇ ਹੋ ਮੇਰੇ ਬੈਕ ਸਾਈਡ ਜਿਹੜੇ ਸਾਡੀ ਫੈਮਿਲੀ ਮੈਂਬਰਸ ਨੇ, ਸਾਰੇ ਗੰਢੇ ਲਗਾ ਰਹੇ ਨੇ। ਅਸੀਂ ਗੰਢੇ ਦੀ ਪਨੀਰੀ ਜਿਹੜੀ ਬਾਜ਼ਾਰ ਦੇ ਵਿੱਚੋਂ ਮੁੱਲ ਲੈ ਕੇ ਆਏ ਆਂਗੇ ਤੇ ਇੱਧਰ ਗੰਢਾ ਲੱਗ ਰਿਹਾ ਹੈਗਾ, ਤੁਸੀਂ ਦੇਖ ਸਕਦੇ ਹੋ। ਉਹ ਜਿਹੜਾ ਸਾਹਮਣੇ ਤੁਸੀਂ ਵਿਅਕਤੀ ਦੇਖ ਸਕਦੇ ਹੋ ਵਾਈਟ ਟੀ-ਸ਼ਰਟ ਦੇ ਵਿੱਚ ਆ, ਇਹ ਉਹੀ ਕਿਸਾਨ ਹੈਗਾ ਜਿਹਦੇ ਹੜ੍ਹਾਂ ਦੇ ਵਿੱਚ ਮਾਰ ਬਹੁਤ ਜ਼ਿਆਦਾ ਪਾਈ ਸੀਗੀ। ਉਹ ਕਿਸਾਨ ਭਰਾ ਦੀ ਤੁਸੀਂ ਬਹੁਤ ਹੈਲਪ ਕੀਤੀ, ਬਹੁਤ ਸਾਰੇ ਕਮੈਂਟ ਕੀਤੇ ਹੈਂ, ਉਹਨਾਂ ਭਰਾਵਾਂ ਦਾ ਧੰਨਵਾਦ। ਤੁਸੀਂ ਦੇਖ ਸਕਦੇ ਹੋ ਬਾਈ ਹੁਣ ਗੰਢੇ ਜਿਹੜੇ ਲਗਾ ਰਿਹਾ ਆਪਣੇ ਵਾਹਣ ਦੇ ਵਿੱਚ, ਤੁਸੀਂ ਦੇਖ ਸਕਦੇ ਹੋ ਬਾਈ ਨੇ ਗੱਡੀ ਲੈ ਲਈ। ਸਭ ਤੋਂ ਪਹਿਲਾਂ ਬਾਈ ਨੂੰ ਵਧਾਈਆਂ ਦਿਓ ਤੁਸੀਂ, ਬਾਈ ਨੇ ਗੱਡੀ ਲੈ ਲਈ। ਤੇ ਇੱਧਰ ਹੁਣ ਗੰਢੇ ਵੇਚ ਕੇ ਗੱਡੀ ਲੈ ਲਈ ਬਾਈ ਨੇ, ਤੇ ਦੁਬਾਰਾ ਤੋਂ ਆਪਾਂ ਗੰਢੇ ਦੁਬਾਰਾ ਤੋਂ ਬੀਜ ਰਹੇ ਹਾਂਗੇ। ਹੁਣ ਤੁਸੀਂ ਦੇਖ ਲਓ।
ਟਰੈਕਟਰ ਵੀ ਲੈ ਲਿਆ ਬਾਈ ਨੇ।
ਬਾਈ ਨੇ ਟਰੈਕਟਰ ਲੈ ਲਿਆ, ਉਹ ਆਪਾਂ ਵੀਡੀਓ ਪਾਈ ਸੀਗੀ, ਫੁੱਲ ਵਲੌਗ ਵੀ ਆਪਾਂ ਉਹਦੇ ਉੱਪਰ ਪਾਇਆ ਸੀਗਾ, ਤੁਸੀਂ ਦੇਖੇ, ਸਾਰਿਆਂ ਨੇ ਬਹੁਤ ਪਿਆਰ ਦਿੱਤਾ। ਉਹ ਗੱਲ ਵੱਖਰੀ ਹੈ, ਨੌ ਹੀ ਵਿਊ ਆਏ ਸੀ, ਉਹ ਤਾਂ ਗੱਲ ਹੀ ਅੱਡ ਹੈ, ਉਹ ਤਾਂ ਗੱਲ ਹੀ ਅੱਡ ਹੈ। ਦੇਖ ਸਕਦੇ ਇੱਧਰ ਤੁਸੀਂ ਕਮੈਂਟ ਕਰਕੇ ਦੱਸਿਓ ਵੀ ਇਹ ਬੰਦਾ ਸਹੀ ਲਾ ਰਿਹਾ ਕਿ ਗਲਤ। ਇਹਨੂੰ ਮੈਂ ਐਂ ਕਿਹਾ ਸੀਗਾ ਵੀ ਤੂੰ ਵਿੱਚ ਨਾ ਵੜ, ਸਾਈਡ ਤੇ ਬੈਠ ਕੇ ਲਾ। ਇਹ ਵਿੱਚ ਬੈਠ ਕੇ ਲਾਤੜ ਕਰ ਰਿਹਾ ਤੇ ਹੁਣ ਗੰਢੇ ਲਾਈ ਜਾ ਰਿਹਾ। ਤੁਸੀਂ ਮੈਨੂੰ ਕਮੈਂਟਾਂ ਦੇ ਵਿੱਚ ਦੱਸਿਓ ਵੀ ਇਹ ਬੰਦਾ ਸਹੀ ਲਾ ਰਿਹਾ ਜਾਂ ਗਲਤ ਲਾ ਰਿਹਾ। ਤੁਸੀਂ ਦੇਖ ਹੀ ਸਕਦੇ ਹੋ ਇੱਧਰ ਟਰਾਲਾ ਖੜਾ, ਮੁੰਡੇ ਨੇ ਟਰਾਲਾ ਲੈ ਲਿਆ। ਇਹਦੀਆਂ ਵੀ ਵਧਾਈਆਂ ਨਾਲ ਦੀ ਨਾਲ ਹੀ ਦਿੰਦੇ ਰਹੋ ਕਮੈਂਟਾਂ ਦੇ ਵਿੱਚ, ਤੇ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਆਪਾਂ ਡੇਲੀ ਵਲੌਗ ਜਿਹੜੇ ਪਾਉਂਦੇ ਰਹਿੰਦੇ ਹੈਗੇ। ਇੱਧਰ ਸੀਰਾ ਆਪਣੇ ਦਰਮਿਆਨ ਪਹੁੰਚਿਆ ਹੋਇਆ ਹੈ, ਜਿਨ੍ਹਾਂ ਦਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ। ਸੀਰਾ ਪਿੱਥੋ ਵਾਲਾ, ਜਿਹਦਾ ਕਬੱਡੀ ਦੇ ਵਿੱਚ ਬਹੁਤ ਜ਼ਿਆਦਾ ਨਾਮ ਆ। ਇਹ ਬਾਂਹ ਟੁੱਟ ਗਈ ਪਿਛਲੇ ਕੁਝ ਮੈਚ ਦੇ ਵਿੱਚ, ਹਾਦਸਾ ਹੋ ਗਿਆ ਬਾਈ ਨਾਲ ਤੇ ਉਹ ਸਟੰਟ ਹੋ ਗਿਆ ਸੀ, ਪੁੱਠੀ ਕੈਂਚੀ ਮਾਰਦਾ ਸੀਗਾ ਤੇ ਉਸ ਟਾਈਮ ਥੋੜ੍ਹਾ ਜਿਹਾ ਹਾਦਸਾ ਹੋ ਗਿਆ। ਇਸ ਕਰਕੇ ਹੁਣ ਜਿਹੜਾ ਕਬੱਡੀ ਦੇ ਵਿੱਚੋਂ ਰਿਜ਼ਾਈਨ ਬਾਈ ਲੈ ਚੁੱਕਿਆ ਹੈਗਾ। ਹੁਣ ਆਪਣੇ ਨਾਲ ਗੰਢੇ ਲਵਾਉਣ ਆਇਆ ਕਰੂਗਾ ਕੱਲ੍ਹ ਤੋਂ। ਤੁਸੀਂ ਦੇਖ ਸਕਦੇ ਹੋ ਗੰਢਾ ਆਪਣਾ ਲੱਗ ਰਿਹਾ ਹੈ। ਤਿੰਨ ਕਿਆਰੀਆਂ ਦੇ ਵਿੱਚ ਆਪਾਂ ਗੰਢੇ ਜਿਹੜੇ ਲਾਉਣੇ ਨੇਗੇ, ਤੇ ਜੇ ਜ਼ਰੂਰਤ ਪਈ ਆਪਾਂ ਚੌਥੀ ਕਿਆਰੀ ਵੀ ਰੈਡੀ ਕਰ ਰੱਖੀ ਹੈਗੀ, ਉਹਦੇ ਵਿੱਚ ਆਪਾਂ ਲਾ ਦਾਂਗੇ। ਆਪਾਂ ਜਿਹੜੇ ਗੰਢੇ ਆ 16 ਤੋਂ 17 ਕਿਲੋ ਆਪਾਂ ਪਨੀਰੀ ਜਿਹੜੀ ਲੈ ਕੇ ਆਏ ਆਂਗੇ, ਸਾਰੀ ਆਪਾਂ ਇਹ ਤਿੰਨ ਕਿਆਰੀਆਂ ਦੇ ਵਿੱਚ ਲਗਾ ਰਹੇ ਆਂਗੇ। ਇੱਧਰ ਜਿਹੜਾ ਤੁਸੀਂ ਧਨੀਆ ਦੇਖ ਸਕਦੇ ਹੋ।
ਕੁੱਤਾ।
ਇਹ ਬਾਈ ਕਿਸੇ ਵੇਲੇ ਨਾ ਇਹ ਥੋੜਾ ਦਿਮਾਗੀ, ਥੋੜਾ ਮੈਂਟਲ ਆ ਬੰਦਾ, ਕਿਸੇ ਵੇਲੇ ਉੱਠ ਖੜਦਾ ਗਾ, ਕਦੇ ਕਿਸੇ ਵੇਲੇ ਨਾ ਤਾਰ ਜਿਹੜੀ ਉਹ ਜੁੜ ਜਾਂਦੀ ਹੈਗੀ, ਉਹਦੇ ਕਰਕੇ ਥੋੜਾ ਜਿਹਾ ਇਹ ਦਿੱਕਤ ਹੈਗੀ ਹੈ ਕਿ ਗੁੱਸਾ ਨਾ ਕਰੋ ਬਾਈ ਦਾ, ਕੋਈ ਗੱਲ ਨਹੀਂ। ਇੱਧਰ ਤੁਸੀਂ ਸਾਹਮਣੇ ਮੂੰਗਰੇ ਦੇਖ ਸਕਦੇ ਹੋ, ਤੇ ਆਪਾਂ ਇੱਧਰ ਜਿਹੜੇ ਲਾਏ ਹੋਏ ਨੇ ਮੂੰਗਰੇ, ਤੇ ਨਾਲ ਦੇ ਨਾਲ ਆਪਾਂ ਮੂਲੀਆਂ ਵੀ ਲਗਾਈਆਂ ਹੋਈਆਂ ਨੇ। ਇੱਧਰ ਆਪਾਂ ਪਾਲਕ, ਇੱਥੇ ਮੇਥੇ ਤੇ ਇੱਥੇ ਆਪਾਂ ਧਨੀਆ ਲਗਾਇਆ ਹੋਇਆ। ਇਹ ਸਾਹਮਣੇ ਵਾਲੀ ਜਗ੍ਹਾ ਤੁਸੀਂ ਦੇਖ ਸਕਦੇ ਹੋ। ਇੱਧਰ ਆਪਾਂ ਉਹ ਮਾਸੀ ਜੀ, ਸਾਡੇ ਮਾਸੀ ਜੀ ਆ ਗਏ। ਹਾਂ, ਇਹ ਸਿਰ ਨੰਗਾ, ਸਿਰ ਨੰਗਾ। ਇੱਧਰ ਆਪਾਂ ਹਰਾ ਬੀਜਿਆ ਹੋਇਆ ਹੈਗਾ। ਇੱਧਰ ਬਾਈ ਆ ਮਾਤਾ ਜੀ ਖੜੇ ਨੇ ਆਪਣੇ। ਮਾਤਾ ਜੀ, ਕੀ ਕਹਿਣਾ ਚਾਹੋਗੇ? ਮੁੰਡਾ ਗੰਢੇ ਲਾ ਰਿਹਾ ਤੁਹਾਡੇ ਅੱਜ।
ਮਾਤਾ ਜੀ, ਗੰਢੇ ਲਾਉਣੇ ਚਾਹੀਦੇ ਕਿ ਨਹੀਂ? ਆਹੋ। ਲਾਉਣੇ ਚਾਹੀਦੇ ਆ ਜੀ। ਇਹ ਮਾਤਾ ਦੇ ਤੁਸੀਂ ਸੁਣ ਹੀ ਸਕਦੇ ਹੋ ਜਿਹੜੇ ਸ਼ਬਦਾਂ 'ਚ, ਬੜੇ ਮਿੱਠੇ ਸ਼ਬਦਾਂ ਦੇ ਵਿੱਚ ਕਿਹਾ ਗੰਢੇ ਲਾਉਣੇ ਚਾਹੀਦੇ ਨੇ। ਜਿਹੜੀ ਘਰ ਦੀ ਫਸਲ ਆ, ਉਹਦੇ ਵਰਗੀ ਰੀਸ ਨਹੀਂ ਹੈਗੀ। ਬਾਜ਼ਾਰ ਦੇ ਵਿੱਚੋਂ ਰੇਹਾਂ ਸਪਰੇਹਾਂ ਦੀਆਂ ਆਪਾਂ ਨੂੰ ਜਿਹੜੀਆਂ ਸਬਜ਼ੀਆਂ ਨਹੀਂ ਖਾਣੀਆਂ ਚਾਹੀਦੀਆਂ। ਤੇ ਆਹ ਜਿਹੜੀਆਂ ਆਪਾਂ ਦੋ ਕਿਆਰੀਆਂ ਹੋਰ ਰੈਡੀ ਕਰ ਰੱਖੀਆਂ, ਜੇ ਆਪਾਂ ਨੂੰ ਐਮਰਜੈਂਸੀ ਜ਼ਰੂਰਤ ਪਈ ਤਾਂ ਆਪਾਂ ਇਹ ਕਿਆਰੀਆਂ ਦੇ ਵਿੱਚ ਵੀ ਗੰਢੇ ਲਗਾ ਦੇਣੇ ਨੇਗੇ। ਉਹ ਸਾਹਮਣੇ ਇਹ ਨਾਲ ਦੇਖੋ ਮੁੰਡਾ ਧਾਰਮਿਕ ਭਜਨ ਜਿਹੜੇ ਸੁਣ ਰਿਹਾ ਹੈਗਾ, ਇੱਧਰ ਮਿਊਜ਼ਿਕ ਲਾ ਰਿਹਾ। ਸੀਰਾ ਪਿੱਥੋਂ ਵਾਲਾ ਹੈ। ਪਿਛਲੇ ਕੁਛ ਮੈਚਾਂ ਦੇ ਵਿੱਚ ਹਾਦਸਾ ਹੋ ਗਿਆ ਤੇ ਇਹਦੀ ਬਾਂਹ ਜਿਹੜੀ ਫ੍ਰੈਕਚਰ ਹੋ ਗਈ ਸੀਗੀ, ਤੇ ਵਾਹਿਗੁਰੂ ਭਲੀ ਕਰੂਗਾ, ਜਲਦੀ ਇਹਦੀ ਬਾਂਹ ਨੂੰ ਠੀਕ ਕਰੂਗਾ, ਇਹ ਮੁੜ ਵਾਪਸੀ ਕਰੂਗਾ ਮੈਚਾਂ ਦੇ ਵਿੱਚ। ਇੱਧਰ ਤੁਸੀਂ ਦੇਖ ਸਕਦੇ ਹੋ ਗੰਢੇ ਜਿਹੜੇ ਲੱਗ ਰਹੇ ਆ ਪ੍ਰੋਪਰ ਤਰੀਕੇ ਨਾਲ। ਬੜੀ ਸਪੀਡ ਦੇਖ ਸਕਦੇ ਹੋ, ਮੁੰਡੇ ਦੇ ਹੱਥ ਦੀ ਸਪੀਡ ਬਹੁਤ ਜ਼ਿਆਦਾ ਹੈਗੀ। ਮੁੰਡੇ ਕੋਲ ਐਕਸਪੀਰੀਅੰਸ ਹੈਗਾ 5 ਸਾਲ ਦਾ ਗੰਢੇ ਲਾਉਣ ਦਾ। ਗੰਢੇ ਲਾ ਲਏ ਮੁੰਡੇ ਨੇ, ਟਰੈਕਟਰ, ਗੱਡੀ ਤੇ ਬਹੁਤ ਸਾਰਾ ਜਿਹੜਾ ਸਾਧਨ ਬਣਾ ਲਿਆ। ਬਾਈ ਨੇ ਬੁਲਟ ਵੀ ਲੈ ਲਿਆ ਪੁੱਠੇ ਗੇਅਰਾਂ ਵਾਲਾ, ਤੇ ਉਹ ਤੋਂ ਅਸੀਂ ਸੱਟ ਵੀ ਖਾ ਲਈ ਪੁੱਠੇ ਗੇਅਰਾਂ ਵਾਲੇ ਬੁਲਟ ਤੋਂ, ਉਹ ਹੁਣ ਘਰੇ ਖੜਾ ਫਿਲਹਾਲ। ਤੇ ਇੱਧਰ ਬਾਈ ਨੇ ਬਾਂਹ ਵੀ ਤੜਾ ਲਈ, ਪੁੱਠੇ ਗੇਅਰਾਂ ਵਾਲੇ ਤੋਂ ਨਹੀਂ ਤੜਾਈ, ਇਹ ਮੈਚ ਦੇ ਵਿੱਚ ਤੜਾਈ ਹੈਗੀ। ਤੇ ਤੁਸੀਂ ਦੇਖ ਸਕਦੇ ਹੋ ਵਿਊ ਬਹੁਤ ਘੈਂਟ ਅੱਜ, ਨਾ ਤਾਂ ਧੁੱਪ ਆ ਤੇ ਨਾ ਹੀ ਛਾਂ ਹੈਗੀ। ਤੇ ਇੱਧਰ ਸਾਹਮਣੇ ਤੁਸੀਂ ਬੇਰ ਦੇਖ ਸਕਦੇ ਹੋ, ਪੇਂਡੂ ਬੇਰ।